ਮੇਰੇ ਬਹੁਤ ਹੀ ਸਤਿਕਾਰਯੋਗ ਮੁਲਾਜ਼ਮ ਸੰਘਰਸ਼ ਕਮੇਟੀ ਨਾਲ ਸੰਬੰਧ ਰੱਖਣ ਵਾਲੇ ਮੁਲਾਜ਼ਮ ਸਾਥੀਓ, ਸੋ ਦੋਸਤੋ, ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਹੈਗਾ ਕਿ ਇਸ ਸਮੇਂ PSPCL ਦੇ ਵਿੱਚ ਮੁਲਾਜ਼ਮ ਹਿੱਤਾਂ ਦੇ ਲਈ ਸਾਡੇ ਮੁਲਾਜ਼ਮ ਭਰਾ ਬੋਰਡ ਦੀ ਮੈਨੇਜਮੈਂਟ ਅਤੇ ਸਰਕਾਰ ਨਾਲ ਲੜਾਈ ਲੜ ਰਹੇ ਨੇ। ਸੋ ਮੁਲਾਜ਼ਮ ਸੰਘਰਸ਼ ਕਮੇਟੀ ਦੇ ਸੈਂਕੜੇ ਹੀ ਜਿਹੜੇ ਮੈਂਬਰ ਨੇ, ਉਹ ਇਸ ਮਾਸ ਲੀਵ ਤੋਂ ਦੂਰ ਨੇ। ਉਹਦਾ ਕਾਰਨ ਸਿਰਫ ਇੱਕੋ ਹੀ ਹੈ ਕਿ ਉਹ ਜਦੋਂ 2806 ਬੰਦਿਆਂ ਤੇ ਗਾਜ ਡਿੱਗੀ ਸੀ, ਬਹੁਤ ਵੱਡਾ ਪਰਿਵਾਰ ਬਣ ਜਾਂਦਾ 2806 ਮੁਲਾਜ਼ਮਾਂ ਦਾ। ਉਸ ਸਮੇਂ ਵੀ ਅਜਿਹੇ ਸਟੈਪ ਚੱਕੇ ਜਾ ਸਕਦੇ ਸੀ। 2806 ਦੀ ਗਿਣਤੀ ਕੋਈ ਥੋੜ੍ਹੀ ਗਿਣਤੀ ਨਹੀਂ ਹੁੰਦੀ। ਸੋ ਅਸੀਂ ਜਿੰਨੇ ਵੀ ਮੁਲਾਜ਼ਮ ਸੰਘਰਸ਼ ਕਮੇਟੀ ਦੇ ਵਿੱਚ ਸ਼ਾਮਲ ਵੀਰ ਹਾਂ, ਸਾਰੇ ਹੀ ਲੜਨ ਵਾਲੇ, ਦਰੀਆਂ ਉੱਪਰ ਵਿਸ਼ਵਾਸ ਰੱਖਣ ਵਾਲੇ, ਏਕੇ ਉੱਪਰ ਵਿਸ਼ਵਾਸ ਰੱਖਣ ਵਾਲੇ, ਆਪਣੀ ਲੜਾਈ ਇਕਜੁੱਟਤਾ ਦੇ ਨਾਲ ਲੜਨ ਵਾਲੇ ਲੋਕ ਨੇ। ਕਿਉਂ ਬਹੁਤ ਲੰਮੇ ਸਮੇਂ ਤੋਂ ਲੜ ਕੇ ਹੀ ਅਸੀਂ ਬਿਜਲੀ ਬੋਰਡ ਵਿੱਚ ਭਰਤੀ ਹੋਏ ਹਾਂ। ਸੋ ਅੱਜ ਸਾਨੂੰ ਵੀ ਮਹਿਸੂਸ ਹੁੰਦਾ ਕਿ ਸਾਡੇ ਜਿਹੜੇ ਮੁਲਾਜ਼ਮ ਸਾਥੀ ਨੇ, ਉਹ ਲੜਾਈ ਦੇ ਮੈਦਾਨ 'ਚ ਨੇ ਤੇ ਅਸੀਂ ਬਾਹਰ ਹਾਂ। ਪਰ ਬਹੁਤੇ ਜਿਹੜੇ ਗੁੱਸੇ ਗਿਲੇ ਸਾਨੂੰ ਸਾਡੇ ਹੀ ਆਗੂਆਂ ਦੇ ਨਾਲ ਹੈਗੇ ਨੇ, ਜਿਨ੍ਹਾਂ ਨੇ ਸਮਾਂ ਰਹਿੰਦੇ ਜੇ ਉਹ ਸਾਡੀ ਲੜਾਈ ਲੜ ਲੈਂਦੇ ਜਾਂ ਉਹ ਸਾਡੇ ਲਈ ਹਾਂ ਦਾ ਨਾਅਰਾ ਮਾਰ ਦਿੰਦੇ ਤੇ ਸਾਡੇ ਉਹ 25 ਸਾਥੀਆਂ ਨੂੰ ਵੀ, ਜਿਹੜੇ ਅੱਜ ਬਹੁਤ ਵੱਡੀ ਮੁਸ਼ਕਲ ਦੇ ਵਿੱਚੋਂ ਲੰਘ ਰਹੇ ਨੇ, ਉਹਨਾਂ ਦਾ ਵੀ ਕੋਈ ਨੁਕਸਾਨ ਨਹੀਂ ਹੋਣਾ ਸੀ। ਧੜਾ ਧੜ ਸਾਡੇ ਸਾਥੀਆਂ ਤੇ ਪਰਚੇ ਨਹੀਂ ਹੋਣੇ ਸੀ। 4.75 ਸਾਲ ਜਿਹੜਾ ਸਾਡੇ ਸਾਥੀਆਂ ਨੇ ਆਹ ਸੰਤਾਪ ਨਹੀਂ ਭੋਗਣਾ ਸੀ। ਪਰ ਅੱਜ ਸਾਡੇ ਕੋਲ ਸਾਡੇ ਵੱਡੇ ਵੀਰ, ਜਿਹੜੇ ਇਸ ਲੜਾਈ ਦੇ ਵਿੱਚ ਵੱਡੀ ਭੂਮਿਕਾ ਨਿਭਾ ਰਹੇ ਨੇ, ਉਹਨਾਂ ਨੇ ਸਾਡੇ ਤੱਕ ਅਪਰੋਚ ਕਰੀ ਆ। ਸੋ ਜਿਨ੍ਹਾਂ ਵੀਰਾਂ ਨੇ ਸਾਡੇ ਇਸ ਘੋਲ ਦੇ ਵਿੱਚ ਸਾਥ ਦਿੱਤੇ ਆ, ਅਸੀਂ ਉਹਨਾਂ ਦੇ ਰਿਣੀ ਆ। ਉਹਨਾਂ ਵਿੱਚੋਂ ਉਹ ਵੀ ਬਹੁਤੇ ਵੀਰ ਸਾਡੇ ਕੋਲ ਜਿਹੜੇ ਆਏ ਨੇ। ਸੋ ਸਾਡੇ ਗੁੱਸੇ ਗਿਲੇ ਸਿਰਫ ਸਾਡੇ ਸਾਥੀਆਂ ਕਰਕੇ ਆ ਕਿ ਜੋ ਸੰਤਾਪ, ਜੋ ਪੀੜਾ ਦੇ ਵਿੱਚੋਂ ਲੰਘ ਰਹੇ ਨੇ, ਉਹਨੂੰ ਬਚਾਇਆ ਜਾ ਸਕਦਾ ਸੀ। ਪਿਛਲੇ ਸਮੇਂ ਵੀ ਸਾਡੇ ਸਾਥੀਆਂ ਨੇ ਜਦੋਂ ਪ੍ਰੋਬੇਸ਼ਨ ਪੀਰੀਅਡ ਚੱਲਦਾ ਸੀ, ਪੇ ਬੈਂਡ ਦੀ ਲੜਾਈ ਵੇਲੇ ਆਪਣੀਆਂ ਜਿਹੜੀਆਂ ਮਾਸ ਇਨ ਲੀਵ ਭਰੀਆਂ ਸੀ, ਉਦੋਂ ਨਹੀਂ ਸਾਥੀ ਡਰੇ।
ਅੱਜ ਵੀ ਸੋ ਸਾਡੇ ਦਿਲ ਦੇ ਵਿੱਚ ਵੀ ਇਹ ਹੈ ਕਿ ਇਸ ਤਰ੍ਹਾਂ ਦੇ ਘੋਲਾਂ ਦੇ ਵਿੱਚ ਵੱਧ ਤੋਂ ਵੱਧ ਅੱਗੇ ਹੋ ਕੇ ਜਿਹੜੀ ਭੂਮਿਕਾ ਨਿਭਾਉਣੀ ਚਾਹੀਦੀ ਆ। ਸੋ ਆਹ 2 ਦਿਨ 10 ਤੇ 11 ਤਰੀਕ ਨੂੰ ਜਿਹੜੇ ਸਾਡੇ ਸਾਥੀ ਇਸ ਮੈਨੇਜਮੈਂਟ ਤੇ ਸਰਕਾਰ ਦੇ ਨਾਲ ਦੋਵੇਂ ਹੱਥੀਂ ਲੋਹਾ ਲੈ ਰਹੇ ਨੇ, ਸੋ ਅਸੀਂ ਵੀ ਅੱਜ ਤੋਂ ਮੁਲਾਜ਼ਮ ਸੰਘਰਸ਼ ਕਮੇਟੀ ਨਾਲ ਸੰਬੰਧਿਤ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਕਰਦੇ ਹਾਂ। ਸੋ ਇਹਨਾਂ ਆਗੂਆਂ ਨੇ ਸਾਨੂੰ ਵਿਸ਼ਵਾਸ ਵੀ ਜਿਹੜਾ ਉਹ ਦਵਾਇਆ ਹੈਗਾ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਾਡੇ ਸਾਥੀਆਂ ਦਾ ਜਿਹੜਾ ਉਹ ਨੁਕਸਾਨ ਨਹੀਂ ਹੋਣ ਦਿੱਤਾ ਜਾਵੇਗਾ। ਸੋ ਸਾਨੂੰ ਵੀ ਆਪਣੇ ਆਪ ਤੇ ਪੂਰਨ ਯਕੀਨ ਹੈ, ਸਾਡੇ ਸਾਥੀਆਂ ਤੇ ਸਾਨੂੰ ਪੂਰਨ ਯਕੀਨ ਹੈ ਕਿ ਜੇਕਰ ਕਿਤੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਆਵੇਗੀ ਤਾਂ ਅਸੀਂ ਲੜ ਕੇ ਉਸ ਸਮੱਸਿਆ ਨੂੰ ਹੱਲ ਕਰਾ ਲਾਂਗੇ, ਜਿੱਤ ਲਾਂਗੇ। ਸੋ ਅੱਜ ਤੋਂ ਜਿੰਨੇ ਵੀ ਸਾਥੀ ਰਹਿੰਦੇ ਨੇ ਜੋ ਮੁਲਾਜ਼ਮ ਸੰਘਰਸ਼ ਕਮੇਟੀ ਦੇ ਵਿੱਚ CRA 295/19 ਅਧੀਨ ਭਰਤੀ ਹੋਏ ਨੇ, ਜਿਨ੍ਹਾਂ ਨੇ ਮਾਸ ਐਂਡ ਲੀਵ ਨਹੀਂ ਭਰੀ, ਉਹਨਾਂ ਨੂੰ ਸਾਡਾ ਇਸ ਵੀਡੀਓ ਰਾਹੀਂ ਬੇਨਤੀ ਆ ਕਿ ਸਾਰੇ ਹੀ ਸਾਥੀ ਕੱਲ੍ਹ ਤੋਂ ਆਪਣੀ ਛੁੱਟੀ ਮਾਸ ਇਨ ਲੀਵ ਭਰ ਦੇਣ। ਸੋ ਅਸੀਂ ਵੀ ਵੱਡਾ ਦਿਲ ਕਰਕੇ ਜਿਨ੍ਹਾਂ ਸਾਥੀਆਂ ਤੋਂ ਸਾਨੂੰ ਉਮੀਦ ਸੀ, ਜੇ ਉਹ ਸਾਡੇ ਨਾਲ ਨਹੀਂ ਖੜ੍ਹੇ, ਪਰ ਅਸੀਂ ਉਹਨਾਂ ਨਾਲ ਜ਼ਰੂਰ ਖੜ੍ਹਾਂਗੇ ਕਿ ਇਸ ਘੋਲ ਨੂੰ ਕਿਸੇ ਵੀ ਤਰ੍ਹਾਂ ਦੀ ਢਾਹ ਨਹੀਂ ਲੱਗਣ ਦੇਵਾਂਗੇ। ਸੋ ਸਾਰੇ ਸਾਥੀ ਅਸੀਂ ਛੁੱਟੀ ਤੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।